ਜ਼ਿੰਦਾ ਬਜ਼ੁਰਗ ਬੇਬੇ ਨੂੰ ਵਿਭਾਗ ਦੇ ਰਿਕਾਰਡ ਦੇ ਵਿੱਚ ਮਰੀ ਵਿਖਾ ਕੇ ਛੇ ਮਹੀਨੇ ਤੋਂ ਉਸ ਦੀ ਪੈਨਸ਼ਨ ਹੀ ਕੱਟ ਦਿੱਤੀ ਗਈ ਹੈ। ਜਦ ਇਹ ਬੇਬੇ ਬੈਂਕ ਪੈਸੇ ਕਢਵਾਉਣ ਦੇ ਲਈ ਗਈ ਹੈ ਤਾਂ ਉਲਟਾ ਬੈਂਕ ਨੇ ਬੇਬੇ ਦੇ ਪਚਾਸੀ ਹਜ਼ਾਰ ਰੁਪਏ ਕੱਢ ਲਏ ਨੇ। ਤਾਂ ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਗਰੀਬ ਤੇ ਆਮ ਜਨਤਾ ਨੂੰ ਬੜੀਆਂ ਸਹੂਲਤਾਂ ਦੇਣ ਦੇ ਦਾਅਵੇ ਕੀਤੇ ਜਾਂਦੇ ਨੇ, ਪਰ ਇੱਕ ਬੜਾ ਹੀ ਹੈਰਾਨ ਕਰਦਾ ਮਾਮਲਾ, ਜਿਉਂਦੀ ਜਾਗਦੀ ਬੇਬੇ ਜਿਸ ਦੇ ਬੁਢਾਪੇ ਦਾ ਸਹਾਰਾ ਸੀ ਬੁਢਾਪਾ ਪੈਨਸ਼ਨ, ਪਰ ਉਹ ਬੰਦ ਹੋ ਜਾਂਦੀ ਹੈ ਤੇ ਬਜ਼ੁਰਗ ਦੇ ਜੀਣ ਦਾ ਸਹਾਰਾ ਖਤਮ ਹੋ ਜਾਂਦਾ ਹੈ, ਜੋ ਪੈਨਸ਼ਨ ਦੇ ਆਸਰੇ ਆਪਣੀ ਜ਼ਿੰਦਗੀ ਕੱਟ ਰਹੇ ਹੁੰਦੇ ਨੇ। ਅਜਿਹਾ ਹੀ ਹੋਇਆ ਗੁਰਦਾਸਪੁਰ ਦੇ ਪਿੰਡ ਵਡਾਲਾ ਦੇ ਵਿੱਚ, ਜਿੱਥੇ ਤੇ ਅਜਿਹਾ ਹੀ ਹੋਇਆ ਗੁਰਦਾਸਪੁਰ ਦੇ ਪਿੰਡ ਵਡਾਲਾ ਦੇ ਵਿੱਚ, ਜਿੱਥੇ ਪਿੰਡ ਵਡਾਲਾ ਗ੍ਰੰਥੀਆਂ ਤੋਂ ਇਹ ਮਾਮਲਾ ਸਾਹਮਣੇ ਆਇਆ। ਵਿਭਾਗ ਦੀ ਗਲਤੀ ਦੇ ਚਲਦਿਆਂ ਜ਼ਿੰਦਾ ਬੇਬੇ ਨੂੰ ਮਰਿਆ ਕਰਾਰ ਕਰਕੇ ਆਪਣੇ ਰਿਕਾਰਡ ਦੇ ਵਿੱਚ ਉਸ ਨੂੰ ਛੇ ਮਹੀਨੇ ਤੋਂ ਮਰਿਆ ਵਿਖਾ ਕੇ ਉਸ ਦੀ ਪੈਨਸ਼ਨ ਹੀ ਬੰਦ ਕਰ ਦਿੱਤੀ ਗਈ। ਬੇਬੇ ਦਾ ਇੱਕ ਪੁੱਤ ਕੈਂਸਰ ਦਾ ਨਾਂ ਦੀ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੈ ਤੇ ਦੂਜਾ ਅਪਾਹਜ ਹੈ। ਬਜ਼ੁਰਗ ਬੇਬੇ ਖੁਦ ਹਾਰਟ ਦੀ ਮਰੀਜ਼ ਹੈ। ਤਾਂ ਦੱਸੋ ਹੁਣ ਬੇਬੇ ਜਾਵੇ ਤੇ ਕਿੱਧਰ ਨੂੰ ਜਾਵੇ? ਉਲਟਾ ਬੈਂਕ ਨੇ ਬੇਬੇ ਦੇ ਪਚਾਸੀ ਹਜ਼ਾਰ ਰੁਪਏ ਵੀ ਕੱਢ ਦਿੱਤੇ ਨੇ। ਬੈਂਕ ਦਾ ਕਹਿਣਾ ਹੈ ਕਿ ਸਾਡੇ ਰਿਕਾਰਡ ਦੇ ਵਿੱਚ ਤੁਸੀਂ ਮਰੇ ਹੋਏ ਹੋ ਤੇ ਚਾਰ ਸਾਲ ਤੋਂ ਪੈਨਸ਼ਨ ਲੈ ਰਹੇ ਹੋ। ਹੁਣ ਇਹ ਬਜ਼ੁਰਗ ਬੇਬੇ ਜਾਵੇ ਤੇ ਆਖਰ ਕਿੱਧਰ ਨੂੰ ਜਾਵੇ?
ਮੈਂ ਤਾਂ ਪਹਿਲਾਂ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾ ਕਰਤਾ। ਮੈਂ ਫਿਰ ਗੁਰਦਾਸਪੁਰ ਗਈ ਤੇ ਗੁਰਦਾਸਪੁਰ ਵਾਲੇ ਨੇ ਓਕੇ ਆ, ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾ ਕੇ। ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ, ਅਸੀਂ ਨਹੀਂ ਇਹ ਕੰਮ ਕਰ ਸਕਦੇ। ਮੈਨੂੰ ਕੁਛ ਨਹੀਂ ਦੱਸਿਆ। ਤੇ ਇੱਕ ਪਰਸੋਂ ਮੈਂ ਆਪਣੇ ਵੱਡੇ ਮੁੰਡੇ ਨੂੰ ਲੈ ਕੇ ਆਈ ਆ ਤੇ ਉਹ ਆਣ- ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਰ ਚੁੱਕੀ ਜੇ ਚਾਰ ਸਾਲ ਹੋ ਗਏ। ਫਿਰ ਸਾਨੂੰ ਭਾਜੜਾਂ ਪੈ ਗਈਆਂ ਵੀ ਅਸੀਂ ਕਿੱਧਰ ਜਾਈਏ ਹੁਣ, ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ। ਹਾਂਜੀ।
ਅੱਛਾ, ਕਿੰਨੇ ਪੈਸੇ ਬੈਂਕ ਨੇ ਕੱਢੇ ਆ ਤੁਹਾਡੇ?
ਪਚਾਸੀ ਹਜ਼ਾਰ।
ਕਰ ਲੈਣਾ ਤੁਸੀਂ?
ਨਾ, ਇਹ ਕਿੱਥੋਂ ਦੇਣਾ, ਇਹ ਨਹੀਂ ਕਰ।
ਹੁਣ ਕੀ ਕਹਿੰਦੇ ਬੈਂਕ?
ਹੁਣ ਮੈਂ ਮੈਨੂੰ ਹੁਣ ਖਾਤ ਮੈਨੂੰ ਖਾਤਾ ਖੋ ਖੋਲ ਦੇ ਖਰੇ, ਮੇਰੇ ਪੈਨਸ਼ਨ ਬਸ ਸਰਕਾਰ ਮੈਨੂੰ ਦੇ ਦੇ ਮੈਨੂੰ।
ਅੱਛਾ ਮਾਤਾ ਨੂੰ ਫਿਰ ਨੀਂਦ ਆ ਗਈ ਰਾਤੀ ਪਚਾਸੀ ਹਜ਼ਾਰ ਸੁਣ ਕੇ?
ਨਾ, ਮੈਨੂੰ ਨੀ ਨੀਂਦ ਆਉਂਦੀ। ਮੈਂ ਤਾਂ ਰੋਜ਼ ਸਾਢੇ ਤਿੰਨ ਤਿੰਨ ਵਜੇ ਮੈਂ ਤਾਂ ਉੱਠ ਕੇ ਤੁਰੀ ਫਿਰਦੀ ਸ਼ਦਾਈਆਂ ਵਾਂਗੂ ਵੀ ਇਹ ਕੀ ਕਾਰਨ ਹੋ ਗਿਆ ਵਾ, ਕੀ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹਨੇ ਮਰਿਆ ਤਾਂ ਇਹਨੇ ਗ- ਇਹਨੇ ਸਰਟੀਫਿਕੇਟ ਪਹੁੰਚਾਤਾ ਤੇ ਬੈਂਕ ਵਿੱਚ ਵੀ ਤੇਰਾ ਮੈਨੂੰ ਕੁਛ ਮਿਲਿਆ ਨਹੀਂ ਨਾ ਇਹਨਾਂ ਨੂੰ। ਸਾਨੂੰ ਤੇ ਨਹੀਂ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪਿੱਛਾ ਕੀਤਾ, ਸਾਨੂੰ ਪਤਾ ਲੱਗੇ ਕਿ ਸਾਨੂੰ ਇਹ ਅਸੀਂ ਜਾਣਨਾ ਚਾਹੁੰਦੇ ਹਾਂ।
ਅੱਛਾ ਅਹ ਮਾਤਾ, ਕਿੰਨੇ ਦੇ ਚੱਕਰ ਗੇੜੇ ਕੱਢਦੇ ਆ? ਕਿੰਨਾ ਕੁ ਸਮਾਂ ਹੋ ਗਿਆ ਗੇੜੇ ਕੱਢਦੇ?
ਛੇ ਮਹੀਨੇ ਹੋ ਗਏ। ਹਾਂਜੀ।
ਤੇ ਜਿਹੜਾ ਤੁਹਾਨੂੰ ਮਰਿਆ ਇਕਰਾਰ ਕੀਤਾ, ਉਹ ਕਿੰਨਾ ਚਿਰ ਹੋ ਗਿਆ? ਕਿੰਨੇ ਚਿਰ ਤੋਂ ਮਰੇ ਨੇ? ਚਾਰ ਸਾਲ ਹੋ ਗਏ ਨੇ।
ਚਾਰ ਸਾਲ ਆਇਓ ਇਸੇ ਮੈਡਮ ਨੇ ਵੱਡੀ ਨੇ ਉਹਦੇ ਨੇ ਦੱਸਿਆ ਪਰਸੋਂ ਵੀ ਚਾਰ।
ਹੁਣ ਕੀ ਕਹਿੰਦੇ ਮੈਡਮ?
ਹੁਣ ਇਹਨਾਂ ਦੀ ਗੱਲ ਕਰਨ ਡਏ ਸੀ ਵੀ ਇਹਦੇ ਮਰਿਆ ਤੇ ਗਏ ਆਏ ਆ ਸਾਨੂੰ। ਹੁਣ ਖਾਤਾ ਮੈਂ ਤਾਂ ਨਹੀਂ ਖੋਲਣ ਤਾਂ ਕਹਿੰਦਾ ਨਹੀਂ, ਅਸੀਂ ਨਹੀਂ ਖੋਲ ਸਕਦੇ ਖਾਤਾ।
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਮੇਰਾ ਇਹ ਬੇਟਾ ਵਾ, ਮੇਰੀ ਨੂੰਹ ਵਾ, ਮੇਰੇ ਇਹਦੇ ਦੋ ਬੇਟੇ ਆ ਤੇ ਇੱਕ ਇੱਕ ਮੇਰਾ ਛੋਟਾ ਬੱਚਾ।
ਤੁਸੀਂ ਆਪ ਹਾਰਟ ਦੇ ਮਰੀਜ਼ ਹੋ?
ਹਾਂਜੀ।
ਤੇ ਬੇਟਾ ਦੱਸੋ ਸਾਰਾ।
ਹਾਂਜੀ।
ਤੁਸੀਂ ਆਪੇ ਹਾਰਟ ਦੇ ਮਰੀਜ਼ ਹੋ, ਬੇਟਾ ਵੀ ਤੁਹਾਡਾ ਠੀਕ ਨਹੀਂ?
ਹਾਂ ਹਾਂਜੀ, ਨਹੀਂ ਮੇਰੇ ਪੋਤੇ ਵੀ ਨਹੀਂ ਠੀਕ ਹੈ, ਇਹਦਾ ਵੀ ਚਿੰਤਾ ਮੈਨੂੰ ਰਹਿੰਦੀ। ਹਾਂ ਹਾਂਜੀ ਹਾਂਜੀ, ਇਹਨੂੰ ਕੈਂਸਰ ਦੀ ਨੁਕਸ ਵਾ ਇਹਨੂੰ।
ਤੇ ਇਹ ਦੂਜਾ?
ਦੂਜਾ ਵਾ ਤੇ ਏਦਾਂ ਕਿ ਆਹ ਤੇ ਇੱਥੇ ਹੀ ਹੋਣੀ, ਉਹ ਫਿਰ ਉਹ ਚਿਰ ਲੱਗ ਗਿਆ, ਪਤਾ ਨੀ ਕਿੱਥੇ ਚਲ ਗਿਆ ਵਾ। ਅਸੀਂ ਤਾਂ ਘੱਲਿਆ ਵੀ ਜਾਓ ਤੇ ਚੱਲ ਜਾ ਤੇ ਬੈਂਕ ਦੂਏ ਵਾਰੀ ਚੱਲ ਜੀ। ਉਹ ਇੰਨਾ ਕਿ ਤੁਸੀਂ ਵੇਖਿਆ ਹੋਊਗਾ ਕਿਤੇ ਫਿਰਦਾ ਕਿਤੇ।
ਸਰ, ਸਾਨੂੰ ਛੇ ਮਹੀਨੇ ਸਾਡੀ ਮਾਤਾ ਦੀ ਚਾਰ ਸਾਲ ਤੋਂ ਪੈਨਸ਼ਨ ਮਿਲਦੀ ਸੀ। ਐਤਕੀ ਇਹਨੂੰ ਪਤਾ ਨਹੀਂ ਕੋਈ ਇਨਕੁਆਇਰੀ ਹੋਈ ਕਿ ਇਹ ਛੇ ਮਹੀਨੇ ਤੋਂ, ਪਹਿਲੇ ਮਹੀਨੇ ਤੋਂ ਸਾਡੀ ਮਾਤਾ ਦੀ ਪੈਨਸ਼ਨ ਕੱਟੀ ਗਈ। ਅਸੀਂ ਬਹੁਤ ਪੈਰਵਾਈ ਕੀਤੀ, ਇੱਕ ਮਹੀਨਾ ਡਿੱਕਿਆ, ਦੂਜੇ ਮਹੀਨੇ ਅਸੀਂ ਤੇ ਪੈਰਵਾਈ ਚਾਲੂ ਕਰ ਲਈ। ਸਾਨੂੰ ਕਦੀ ਬੈਂਕ ਤੋਂ ਬੈਂਕ ਚ ਆਉਣਾ, ਬੈਂਕ ਵਾਲਾ ਕਹਿਣਾ ਤੁਸੀਂ ਜਿੱਥੋਂ ਪੈਨਸ਼ਨ ਵਾਈ ਉੱਥੇ ਜਾਓ। ਅਸੀਂ ਕਦੀ ਸੁਵਿਧਾ ਕੇਂਦਰ ਜਾਣਾ, ਕਦੀ ਇੱਧਰ ਉੱਧਰ। ਫਿਰ ਸਾਨੂੰ ਗੁਰਦਾਸਪੁਰ ਤੱਕ ਪਤਾ ਲੱਗਾ, ਅਸੀਂ ਉਹਦੀ ਤੱਕ ਵੀ ਜਾ ਕੇ ਆਖ ਕੇ ਆਏ ਵੀ ਸਾਨੂੰ ਇੱਦਾਂ ਗੱਲ ਵਾ। ਉਹ ਕਹਿੰਦੇ ਜਾਓ ਤੁਸੀਂ, ਤੁਹਾਡਾ ਹੋ ਜਾਏਗਾ। ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪੈਸੇ ਲੈਣ। ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ। ਸਾਡੇ ਆਪਣੇ ਕੁਝ ਪੈਸੇ ਸਾਡੇ ਸੀ- ਸੀਲ ਹੋ ਗਏ, ਸਾਡਾ ਖਾਤਾ ਜਿਹੜਾ ਸੀਲ ਹੋ ਗਿਆ। ਸਾਨੂੰ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਤੁਹਾਡਾ ਨਹੀਂ, ਤੁਸੀਂ ਕਢਾ ਨਹੀਂ ਸਕਦੇ। ਤੁਹਾਡੇ ਚਾਰ ਸਾਲ ਹੋ ਗਿਆ ਤੁਹਾਡੀ ਮਾਤਾ ਦੀ ਡੈਥ ਹੋਈ ਆ। ਪਚਾਸੀ ਹਜ਼ਾਰ ਰੁਪਇਆ ਸਾਡੀ ਵੱਲ ਬੈਂਕ ਲੋਨ ਕੱਢੀ ਜਾਂਦੀ ਵੀ ਤੁਸੀਂ ਝੂਠੀ ਲੈ ਲਈ ਆ। ਪਰ ਅੱਜ ਅਸੀਂ ਹਾਰ ਕੇ ਮਾਧਿਅਮ ਰਾਹੀਂ ਅਸੀਂ ਇਹ ਸਰਕਾਰ ਤੱਕ ਗੁਹਾਰ ਲਾਈ ਆ ਵੀ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ। ਜਿੱਥੇ ਵੀ ਕਿਸੇ ਅਧਿਕਾਰੀ ਕੋਲ ਗਲਤੀ ਹੋਈ ਆ, ਉਹ ਆਪਣੀ ਗਲਤੀ ਸੁਧਾਰੇ ਤੇ ਸਾਡੀ ਪੈਨਸ਼ਨ ਬਹਾਲ ਕੀਤੀ ਜਾਵੇ। ਅਸੀਂ ਕੈਂਸਰ ਦੇ ਮਰੀਜ਼ ਆ, ਅਸੀਂ ਮਸਾਂ ਹੀ ਆਪਣਾ ਗੁਜ਼ਾਰਾ ਕਰਦੇ ਹਾਂ ਤੇ ਅਸੀਂ ਉਹ ਥੋੜੇ ਬਹੁਤੇ ਪੈਸਿਆਂ ਦੀ ਦਵਾਈ ਲਿਆਉਂਦੇ ਹਾਂ। ਅੱਜ ਹੁਣ ਅਸੀਂ ਮੈਡਮ ਨੇ ਸਾਨੂੰ, ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲਿਖ ਕੇ ਦਿਓ, ਸਾਡੇ ਕੁਝ ਸਤਾਰਾਂ ਸੌ ਪੰਦਰਾਂ ਸੌ ਰੁਪਇਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲੈ ਆਉਣੀ ਆ। ਤੇ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਵੀ ਅਸੀਂ ਪਰੇਸ਼ਾਨ ਆ, ਪੈਸਾ ਅੱਗੇ ਨਹੀਂ ਇਹਨਾਂ ਦਿਨਾਂ ਚ ਲੱਭਦਾ ਜੀ ਸਾਨੂੰ। ਤੇ ਅਸੀਂ ਆ ਹਾਰ ਕੇ ਮੀਡੀਅਮ ਦਾ ਲਿਆ ਸਹਾਰਾ ਲਿਆ ਤੇ ਅਸੀਂ ਸਰਕਾਰ ਤੱਕ ਆਵਾਜ਼ ਉਠਾਉਣ ਦੀ ਕੋਸ਼ਿਸ਼ ਕੀਤੀ ਹੈ।
ਵਾਲਿਆਂ ਤੇ ਹੁਣ ਵੈਸੇ ਤੇ ਬੜਾ ਵਧੀਆ ਡੀਲ ਕੀਤਾ ਕਿ ਇੱਕ ਐਪਲੀਕੇਸ਼ਨ ਲਿਖ ਕੇ ਦੇ ਦਿਓ, ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਚਾਲੂ ਹੋ ਜੇ। ਤੇ ਬਾਕੀ ਪੈਨਸ਼ਨ ਰਹੀ ਗੱਲ ਕੱਟੀ ਜਾਣ ਦੀ, ਜਿਹੜਾ ਪਚਾਸੀ ਹਜ਼ਾਰ ਇਹਨਾਂ ਨਾਲ ਲੋਨ ਕੱਢਿਆ ਵੀ ਤੁਸੀਂ ਗਲਤ ਤਰੀਕੇ ਨਾਲ ਪੈਨਸ਼ਨ ਲੈਂਦੇ ਜੇ। ਕੀ ਬੈਂਕ ਦੇ ਵਿੱਚ ਕੋਈ ਦਸ ਰੁਪਏ ਲੈ ਸਕਦਾ ਵਾ ਮਰਿਆ ਬੰਦੇ ਮਰੇ ਬੰਦੇ ਦੇ ਵੀ? ਬੈਂਕ ਆਇਡੈਂਟੀਟੀ ਵੇਖ ਕੇ, ਬ- ਅੰਗੂਠਾ ਚੈੱਕ ਕਰਕੇ, ਫੇਸ ਵੇਖ ਕੇ ਫੇਰ ਹੀ ਆਪਾਂ ਨੂੰ ਪੈਸੇ ਦਿੰਦੀ ਆ। ਇਹ ਕੀ ਗੱਲ ਉਦਾਂ ਦਿੰਦੇ ਰਹੇ ਆ? ਨੰਬਰ ਦੋ ਇਹ ਆ ਵੀ ਸਭ ਤੋਂ ਵੱਡੀ ਤੇ ਇਹ ਆ ਕਿਤੇ ਆਪਣੀ ਮਿਸਟੇਕ ਆਈ ਆ ਵੀ ਜਿਹੜੀ ਇਹ ਮਾਤਾ ਨੂੰ ਚਾਰ ਸਾਲ ਤੋਂ ਆਖਿਆ ਗਿਆ ਵੀ ਡੈਥ ਹੋ ਗਈ ਆ। ਕੀ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ?
ਮੈਂ ਤਾਂ ਇਹੋ ਕਹਿਣਾ, ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਥਰੂ ਕਿ ਕਿਰਪਾ ਕਰਕੇ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ, ਆਪਣਾ ਜੋ ਵੀ ਸਾਈਟਾਂ ਅਪਲੋਡ ਅਪਡੇਟ ਹੋਣ ਵਾਲੀਆਂ ਅਪਡੇਟ ਕੀਤੀਆਂ ਜਾਣ, ਤਾਂ ਕਿ ਹੋਰ ਕਿਸੇ ਨੂੰ ਫਿਊਚਰ ਦੇ ਵਿੱਚ ਪ੍ਰੋਬਲਮ ਇਹੋ ਜਿਹੀ ਨਾ ਆਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.